ਦੇਸ਼ ਭਰ ਵਿੱਚ 7 ਫੇਸ ਵਿੱਚ ਹੋਈਆਂ ਲੋਕ ਸਭਾ ਚੋਣਾਂ ਲਈ ਵੋਟਾਂ ਦੀ ਗਿਣਤੀ ਹੁਣ ਇੱਕੋ ਦਿਨ 4 ਜੂਨ ਦਿਨ ਮੰਗਲਵਾਰ ਨੂੰ ਹੋਣ ਜਾ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਲੋਕ ਸਭਾ ਹਲਕਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ, ਤਾਂ 1 ਜੂਨ ਨੂੰ 7ਵੇਂ ਗੇੜ 'ਚ ਪਈਆਂ ਵੋਟਾਂ ਦੇ ਵਿੱਚ ਲਗਭਗ 56% ਵੋਟਰਾਂ ਨੇ ਆਪਣੇ ਜਮਹੂਰੀ ਹੱਕ ਦੀ ਵਰਤੋਂ ਕੀਤੀ ਔਰ ਹੁਣ ਵੋਟਾਂ ਦੀ ਗਿਣਤੀ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਪੂਰੇ ਲੋਕ ਸਭਾ ਹਲਕੇ ਦੇ ਲਈ 9 ਵਿਧਾਨ ਸਭਾ ਹਲਕੇ ਨੇ ਔਰ ਇਹਨਾਂ ਦੇ ਲਈ 8 ਥਾਵਾਂ ਤੇ 9 ਗਿਣਤੀ ਕੇਂਦਰ ਸਥਾਪਿਤ ਕੀਤੇ ਗਏ ਨੇ। ਤੇ ਅਸੀਂ ਇਸ ਵੇਲੇ ਮੌਜੂਦ ਹਾਂ ਮਾਈ ਭਾਗੋ ਪੋਲੀਟੈਕਨਿਕ ਕਾਲਜ ਦੇ ਵਿੱਚ, ਜਿੱਥੇ ਵਿਧਾਨ ਸਭਾ ਹਲਕਾ ਮਜੀਠਾ ਅਤੇ ਵਿਧਾਨ ਸਭਾ ਹਲਕਾ ਉੱਤਰੀ ਦੇ ਲਈ 2 ਗਿਣਤੀ ਕੇਂਦਰ ਸਥਾਪਿਤ ਕੀਤੇ ਗਏ ਨੇ। ਜੇਕਰ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ 5 ਲੇਅਰ ਸਿਕਿਉਰਿਟੀ ਜਿਹੜੀ ਉਹ ਤੈਨਾਤ ਕੀਤੀ ਗਈ ਹੈ।
ਇਹਨਾਂ ਇਲੈਕਸ਼ਨਾਂ ਦੇ ਵਿੱਚ paramilitary force, BSF, PAP, Punjab police ਜਿਹੜੀ ਅਲੱਗ-ਅਲੱਗ ਯੂਨਿਟ ਕੰਮ ਕਰ ਰਹੇ ਨੇ। ਕੱਲ੍ਹ ਜਿਹੜੀ ਹੈ ਇਸ ਜਿਹੜੀ ਜਿਸ ਮਜੀਠਾ ਜਿਹੜੀ ਇਸ ਜਗ੍ਹਾ ਤੇ ਹੋਣੀ ਹੈ ਕੱਲ੍ਹ ਨੂੰ ਕਾਊਂਟਿੰਗ, ਉਹਦੀ 3 ਟਾਇਰ ਜਿਹੜੀ ਹੈ ਸਿਕਿਉਰਿਟੀ ਲੱਗੀ ਹੋਈ ਹੈ। ਮਾਨਯੋਗ ਐਸਐਸਪੀ ਸਾਹਿਬ ਸਮੇਤ ਸਾਰੀ ਜ਼ਿਲ੍ਹੇ ਦੇ ਜਿਹੜੇ ਆਫੀਸਰ ਨੇ, ਉਹਨਾਂ ਨੂੰ ਨਾਲ ਲੈ ਕੇ ਇੱਥੇ ਦਾ ਹੁਣ ਸਾਰੀ ਕੱਲ੍ਹ ਲੱਗਣ ਵਾਲੀ ਡਿਊਟੀਆਂ ਦੇ ਰਿਗਾਰਡਿੰਗ ਇਹਨਾਂ ਨੇ ਸਰਵੇ ਕਰਕੇ ਸਾਰੇ ਆਫੀਸਰ ਨੂੰ ਮੁਨਾਸਬ ਹਦਾਇਤਾਂ ਦਿੱਤੀਆਂ ਨੇ ਵੀ ਕੱਲ੍ਹ ਕਿਸੇ ਵੀ ਪ੍ਰਕਾਰ ਦੀ ਡਿਊਟੀ ਦੇ ਦੌਰਾਨ ਜਾਂ ਸਿਕਿਉਰਿਟੀ ਦੇ ਦੌਰਾਨ ਕੋਈ ਚੂਕ ਨਹੀਂ ਹੋਣੀ ਚਾਹੀਦੀ। ਇੱਕ ਸੈਂਟਰ ਦੇ ਮਿਨੀਮਮ 300-350 ਬੰਦਾ ਹੋਏਗਾ ਜੀ ਸਾਡਾ।
ਆਮ ਲੋਕਾਂ ਲਈ ਕੀ ਦਿਸ਼ਾ ਨਿਰਦੇਸ਼ ਰਹਿਣਗੇ?
ਆਮ ਲੋਕਾਂ ਲਈ ਦਿਸ਼ਾ ਨਿਰਦੇਸ਼ ਇਹੀ ਨੇ ਵੀ ਜਿਵੇਂ ਪੀਸਫੁਲ ਤਰੀਕੇ ਨਾਲ ਇਹਨਾਂ ਨੇ ਸਾਨੂੰ VOTING ਕਰਵਾਈ ਹੈ, ਇਸੇ ਤਰੀਕੇ ਨਾਲ ਕੱਲ੍ਹ ਨੂੰ ਜਿਸ ਦੇ ਵੀ ਪੱਖ 'ਚ ਰਿਜ਼ਲਟ ਆਉਂਦੇ ਨੇ, ਬਹੁਤ ਪੀਸਫੁਲ ਤਰੀਕੇ ਨਾਲ, ਆਰਾਮ ਤਰੀਕੇ ਨਾਲ ਇਹ ਸਾਨੂੰ ਸਹਿਯੋਗ ਦੇਣ। ਸਮਾਂ ਸਵੇਰੇ 5 ਵਜੇ ਡਿਪਲੋਇਮੈਂਟ ਜਿਹੜੀ ਹੈ ਸਾਡੀ ਸ਼ੁਰੂ ਹੋ ਜਾਏਗੀ। ਗਿਣਤੀ ਦਾ ਟਾਈਮਿੰਗ ਜਿਹੜਾ 8 ਵਜੇ ਦਾ ਸਵੇਰੇ।
ਨਤੀਜੇ ਐਲਾਨੇ ਜਾਂਦੇ ਤਾਂ ਕਈ ਵਾਰੀ ਹਾਲਾਤ ਤਣਾਅਪੂਰਨ ਬਣ ਜਾਂਦੇ।
ਨਹੀਂ ਜੀ, ਹਾਲਾਤ ਤਣਾਅਪੂਰਨ ਨਾ ਹੋਣ ਇਸ ਲਈ ਅਸੀਂ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ, ਹਰੇਕ ਪੁਲਿਸ ਚੌਂਕੀ ਦੇ ਵਿੱਚ ਵੱਖਰੇ ਵੱਖਰੇ ਸੁਰੱਖਿਆ ਦੇ ਇੰਤਜ਼ਾਮ ਕੀਤੇ ਹੋਏ ਨੇ ਔਰ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਰਿਜ਼ਲਟ ਕਿਸੇ ਦੇ ਵੀ ਹੱਕ 'ਚ ਆਉਂਦਾ ਤਾਂ ਆਰਾਮਮਈ ਤਰੀਕੇ ਦੇ ਨਾਲ ਉਹਨੂੰ ਸਵੀਕਾਰ ਕਰਨ।
ਸੱਤਵੇਂ ਗੇੜ ਦੀਆਂ ਪੰਜਾਬ ਵਿੱਚ 1 ਜੂਨ ਨੂੰ ਹੋਈਆਂ ਲੋਕ ਸਭਾ ਚੋਣਾਂ ਦੇ ਨਤੀਜੇ 4 ਜੂਨ ਨੂੰ ਘੋਸ਼ਿਤ ਕੀਤੇ ਜਾਣਗੇ ਤੇ ਫਤਿਹਗੜ੍ਹ ਸਾਹਿਬ ਦੇ ਲੋਕ ਸਭਾ ਹਲਕੇ ਦੀ ਜੋ ਕਾਊਂਟਿੰਗ ਹੈ ਕਿੱਥੇ ਕੀਤੀ ਜਾਏਗੀ, ਕਿੰਨੇ ਸੈਂਟਰ ਬਣਾਏ ਗਏ ਹਨ, ਕਿੱਥੇ ਸਟਰੋਂਗ ਰੂਮ ਸਥਾਪਿਤ ਕੀਤਾ ਗਿਆ, ਇਸ ਦੇ ਬਾਬਤ ਜਾਣਕਾਰੀ ਲਈ ਅਸੀਂ ਗੱਲ ਕਰਦੇ ਹਾਂ ਜ਼ਿਲ੍ਹਾ ਚੋਣ ਅਫਸਰ ਫਤਿਹਗੜ੍ਹ ਸਾਹਿਬ ਕਮ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਮੈਡਮ ਪਰਨੀਤ ਸ਼ੇਰਗਿੱਲ ਨਾਲ। ਹਾਂਜੀ ਮੈਮ, ਕਿੰਨੀਆਂ ਕੁ ਤਿਆਰੀਆਂ ਜੋ ਕਾਊਂਟਿੰਗ ਦੀ ਨੂੰ ਲੈ ਕੇ ਪ੍ਰੋਸੈਸ ਦੀਆਂ ਜੀ?
ਕਾਊਂਟਿੰਗ ਦੀ ਸਾਡੀ ਤਿਆਰੀ ਐਜ਼ ਪਰ ਗਾਈਡਲਾਈਨ ਸਾਰੀ ਤੇ ਟਾਈਮਲਾਈਨਸ ਜੋ ਵੀ ਸਾਨੂੰ ਦਿੱਤੀਆਂ ਗਈਆਂ, ਉਸ ਮੁਤਾਬਕ ਕੰਪਲੀਟ ਹੋ ਚੁੱਕੀ ਹੈ। ਸਾਡੇ ਦੋ ਕਾਊਂਟਿੰਗ ਸੈਂਟਰ ਹੈਗੇ ਨੇ। ਫਤਿਹਗੜ੍ਹ ਸਾਹਿਬ ਵਿੱਚ ਕੇ ਇੱਕ ਕਾਊਂਟਿੰਗ ਸੈਂਟਰ ਹੈ ਪੋਲੀਟੈਕਨਿਕ ਕਾਲਜ, ਜਿੱਥੇ ਕਿ ਅਮਰਗੜ੍ਹ, ਬੱਸੀ ਪਠਾਣਾ, ਅਮਲੋਹ ਤੇ ਫਤਿਹਗੜ੍ਹ ਸਾਹਿਬ ਦੀ ਕਾਊਂਟਿੰਗ ਹੋਏਗੀ, ਤੇ ਇੱਕ ਕਾਊਂਟਿੰਗ ਸੈਂਟਰ ਲੁਧਿਆਣੇ ਹੈਗਾ, ਜਿੱਥੇ ਕਿ ਸਾਰੇ ਹੀ ਜਿੰਨੇ ਲੁਧਿਆਣੇ ਦੇ ਹਲਕੇ ਨੇ ਫਤਿਹਗੜ੍ਹ ਸਾਹਿਬ ਦੇ, ਉਹਨਾਂ ਦੀ ਕਾਊਂਟਿੰਗ ਉੱਥੇ ਕੀਤੀ ਜਾਏਗੀ ਪੰਜ ਹਲਕਿਆਂ ਦੇ।
ਤੇ ਮੈਮ, ਇਹ ਗੱਲ ਕੀਤੀ ਜਾਵੇ ਕਿੰਨੀਆਂ ਕੁ ਜੋ ਮਸ਼ੀਨਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਕਾਊਂਟਿੰਗ ਲਈ ਰੱਖੀਆਂ ਗਈਆਂ ਨੇ?
ਜਿੰਨੇ ਵੀ ਕਾਊਂਟਿੰਗ ਦੀ ਮਸ਼ੀਨਾਂ ਹੈਗੀਆਂ ਜੀ, ਉਹ ਹਲਕਾ ਵਾਈਜ਼ ਜਿੰਨੇ ਜਿੰਨੇ ਉਹਨਾਂ ਦੇ ਪੋਲਿੰਗ ਸਟੇਸ਼ਨਸ ਨੇ, ਉਸ ਮੁਤਾਬਕ ਇੱਥੇ ਆ ਗਈਆਂ ਨੇ। ਇੱਥੇ ਹੀ ਉਹਨਾਂ ਦੇ ਸਟਰੋਂਗ ਰੂਮ ਬਣਾਏ ਗਏ ਨੇ। ਸੀਪੀਐਫ ਉੱਥੇ ਸਿਕਿਉਰਿਟੀ ਚੱਲ ਰਹੀ ਹੈਗੀ ਹੈ, ਤਿੰਨ ਟੀਅਰ ਸਿਕਿਉਰਿਟੀ ਹੈ। ਅੱਜ ਸਾਡੇ ਕਾਊਂਟਿੰਗ ਸਟਾਫ ਦੀ ਰਿਹਰਸਲ ਵੀ ਰੱਖੀ ਗਈ ਹੈ। ਤੇ ਸਾਡੇ ਕੋਲ ਸਭ ਤੋਂ ਪਹਿਲਾਂ ਅਸੀਂ ਫਤਿਹਗੜ੍ਹ ਸਾਹਿਬ ਹਲਕੇ 'ਚ ਜਿਹੜਾ ਕਾਊਂਟਿੰਗ ਸੈਂਟਰ ਹੈਗਾ, ਉੱਥੇ ਅਸੀਂ ਪੋਸਟਲ ਬੈਲਟ ਦੀ ਸ਼ੁਰੂਆਤ ਕਰਾਂਗੇ, ਕਿਉਂਕਿ ਉਹ ਰਿਟਰਨਿੰਗ ਅਫਸਰ ਵੱਲੋਂ ਕੀਤੀ ਜਾਣੀ ਹੁੰਦੀ ਹੈ। ਸੋ ਸਾਡੇ ਕੋਲ ਜੋ ਪੋਸਟਲ ਬੈਲਟ ਨੇ, ਉਹ ਦੋ ਕੈਟਾਗਰੀਜ਼ ਨੇ, ਇੱਕ ਸਰਵਿਸ ਵੋਟਰਸ ਦੇ ਤੇ ਦੂਜੀ ਕੈਟਾਗਰੀ ਜਿਹੜੇ ਸਾਡੇ ਪੋਲਿੰਗ ਸਟਾਫ ਵਾਲੇ ਨੇ। 2046 ਸਾਡੇ ਕੋਲ ਪੋਸਟਲ ਬੈਲਟ ਆਏ ਨੇ ਜੋ ਕਿ ਪੋਲਿੰਗ ਸਟਾਫ ਦੇ ਨੇ, ਤੇ 317 ਦੇ ਲਗਭਗ ਸਾਡੇ ਕੋਲ ਆਏ ਨੇ ਜੋ ਕਿ ਸਰਵਿਸ ਵੋਟਰਸ ਦੇ ਨੇ। ਸੋ ਇਹ ਪੋਲਿੰਗ ਸਟਾਫ ਵਾਲੀ ਜਿਹੜੀ ਹੈਗਾ ਉਹ ਕੰਪਲੀਟ ਹੋ ਚੁੱਕੇ ਸਾਰੇ ਸਾਡੇ ਕੋਲ ਪਹੁੰਚ ਚੁੱਕੇ ਨੇ। ਸਰਵਿਸ ਵੋਟਰਸ ਵਾਲੇ ਪੋਸਟਲ ਬੈਲਟ ਸਾਡੇ ਕੋਲ ਕੱਲ੍ਹ ਸਵੇਰੇ 4 ਵਜੇ, ਕੱਲ੍ਹ 4 ਤਰੀਕ ਨੂੰ ਸਵੇਰੇ 8 ਵਜੇ ਤੱਕ ਆ ਸਕਦੇ ਨੇ। ਸੋ ਸਭ ਤੋਂ ਪਹਿਲਾਂ ਇਹਨਾਂ ਦੀ ਕਾਊਂਟਿੰਗ ਕੀਤੀ ਜਾਏਗੀ ਸ਼ੁਰੂ, ਤੇ ਬਾਕੀ ਹਲਕਿਆਂ 'ਚ 8 ਵਜੇ ਸ਼ੁਰੂ ਹੋ ਜਾਏਗੀ। ਇੱਥੇ ਪਹਿਲਾਂ 8 ਵਜੇ ਪੋਸਟਲ ਬੈਲਟ ਕਰਕੇ ਤੇ ਫਿਰ ਅਸੀਂ EVM ਦੀ ਕਾਊਂਟਿੰਗ ਸ਼ੁਰੂ ਕਰਾਂਗੇ।
ਜਗਦੇਵ ਸਿੰਘ, PTC news, Fatehgarh Sahib.
Hoshiarpur Lok Sabha ਹਲਕੇ ਦੇ 16 ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕੜੇ ਸੁਰੱਖਿਆ ਪਹਿਰੇ ਹੇਠ। ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ ਰਿਆਤ ਬਹਾਰਾ ਇੰਸਟੀਚਿਊਟ ਦੀਆਂ, ਜਿੱਥੇ ਕਿ 7 ਵਿਧਾਨ ਸਭਾ ਹਲਕਿਆਂ ਦੀਆਂ ਮਸ਼ੀਨਾਂ ਰੱਖੀਆਂ ਗਈਆਂ ਹਨ। ਜੇਕਰ ਗੱਲ ਕਰੀਏ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੀ ਤਾਂ 9 ਵਿਧਾਨ ਸਭਾ ਹਲਕਿਆਂ ਦਾ ਇਹ ਲੋਕ ਸਭਾ ਹਲਕਾ ਹੈ ਅਤੇ 2 ਲੋਕ ਸਭਾ ਹਲਕਿਆਂ ਦੀਆਂ ਮਸ਼ੀਨਾਂ ਹੁਸ਼ਿਆਰਪੁਰ ਦੇ multi skill development centre Hoshiarpur ਵਿੱਚ ਰੱਖੀਆਂ ਗਈਆਂ ਹਨ। ਸ਼ਾਮ 84 ਅਤੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀਆਂ ਮਸ਼ੀਨਾਂ ਉੱਥੇ ਰੱਖੀਆਂ ਗਈਆਂ ਹਨ। ਜਿਸ ਇੰਸਟੀਚਿਊਟ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਰਿਆਤ ਬਾਹਰਾ ਇੰਸਟੀਚਿਊਟ ਹੈ ਅਤੇ ਇੱਥੇ 7 ਵਿਧਾਨ ਸਭਾ ਹਲਕਿਆਂ ਦੀਆਂ ਮਸ਼ੀਨਾਂ ਰੱਖੀਆਂ ਗਈਆਂ ਹਨ। ਸੋ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ 16 ਉਮੀਦਵਾਰ, ਉਹਨਾਂ ਦੀ ਕਿਸਮਤ ਦਾ ਫੈਸਲਾ ਹੁਣ ਕੜੇ ਸੁਰੱਖਿਆ ਪਹਿਰੇ ਹੇਠ ਦਿਖਾਈ ਦੇ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਮੁਲਾਜ਼ਮ ਤੈਨਾਤ ਨੇ।
ਅਤੇ EVM ਅਤੇ VVPAT ਮਸ਼ੀਨਾਂ ਇਸ ਕੜੇ ਸੁਰੱਖਿਆ ਪਹਿਰੇ ਹੇਠ ਹਨ। ਸੋ ਕੱਲ ਨਤੀਜੇ ਬਾਹਰ ਆਣਗੇ, ਉਸ ਤੋਂ ਪਹਿਲਾਂ ਤਿਆਰੀਆਂ ਜਿਹੜੀ ਸੁਰੱਖਿਆ ਪਹਿਰਾ ਬਣਾਇਆ ਗਿਆ ਹੈ, ਉਸ ਦੀਆਂ ਤਿਆਰੀਆਂ ਤੁਹਾਨੂੰ ਦਿਖਾਈਆਂ ਹਨ ਕਿ ਮੁਲਾਜ਼ਮ ਜਿਹੜੇ ਇੱਥੇ ਤੈਨਾਤ ਦਿਖਾਈ ਦੇ ਰਹੇ ਹਨ ਅਤੇ ਉਹਨਾਂ ਦੀ ਸੁਰੱਖਿਆ ਹੇਠ ਇਹ EVM ਅਤੇ VVPAT ਮਸ਼ੀਨਾਂ ਰੱਖੀਆਂ ਗਈਆਂ ਹਨ। ਇੰਤਜ਼ਾਰ ਹੈ ਕੱਲ ਦਾ ਅਤੇ ਦੇਖਣਾ ਹੈ ਕਿ ਕਿਹੜਾ ਅਜਿਹਾ ਉਮੀਦਵਾਰ ਹੈ ਜਿਹਨੂੰ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਲੋਕਾਂ ਨੇ ਸਮਰਥਨ ਦਿੱਤਾ ਹੈ ਅਤੇ ਜੇਤੂ ਬਣਾਇਆ ਹੈ। ਕੈਮਰਾ ਪਰਸਨ ਅਮਿਤ ਠਾਕੁਰ ਦੇ ਨਾਲ ਯੋਗੇਸ਼ ਕੁਮਾਰ, PTC News, Hoshiarpur.
ਕੱਲ ਵੋਟਾਂ ਦੀ ਗਿਣਤੀ ਹੈ, ਸਵੇਰੇ 8 ਵਜੇ ਤੋਂ ਵੋਟਾਂ ਦੀ ਗਿਣਤੀ ਦੀ ਸ਼ੁਰੂਆਤ ਹੋਵੇਗੀ, ਪਰ ਉਸ ਤੋਂ ਪਹਿਲੇ ਜਿਹੜੇ ਸਟਰੋਂਗ ਰੂਮ ਹੈ ਜਿੱਥੇ EVM ਮਸ਼ੀਨਾਂ ਰੱਖੀਆਂ ਗਈਆਂ ਨੇ, ਜਦੋਂ ਵੋਟਾਂ ਪਈਆਂ ਸੀ ਉਸ ਤੋਂ ਬਾਅਦ ਭਾਰੀ ਸੁਰੱਖਿਆ ਹੇਠ ਉਹ EVM ਮਸ਼ੀਨਾਂ ਰੱਖੀਆਂ ਗਈਆਂ ਨੇ। ਲੁਧਿਆਣੇ ਦੇ 9 ਹਲਕਿਆਂ ਦੀਆਂ EVM ਮਸ਼ੀਨਾਂ ਵੱਖ-ਵੱਖ ਜਗ੍ਹਾ ਤੇ ਰੱਖੀਆਂ ਗਈਆਂ ਨੇ ਔਰ ਜਿਸ ਤਰ੍ਹਾਂ ਦੇ ਨਾਲ ਇਹ ਸਟਰੋਂਗ ਰੂਮ ਬਣਾਏ ਗਏ ਨੇ, ਉਹ ਸਟਰੋਂਗ ਰੂਮਾਂ ਦੀ ਤਸਵੀਰਾਂ ਅਸੀਂ ਤੁਹਾਡੇ ਤੱਕ ਦਿਖਾ ਰਹੇ ਹਾਂ ਕਿ Civil Engineering Department, first floor, Guru Nanak Dev College ਦੇ ਵਿੱਚ ਹੈ, ਗੁਰੂ ਨਾਨਕ ਦੇਵ ਮਕੈਨੀਕਲ ਕਾਲਜ ਹੈ ਔਰ ਇਸ ਤਰ੍ਹਾਂ ਦੇ ਨਾਲ ਜਿਹੜੇ ਸਟਰੋਂਗ ਰੂਮ ਸੈਂਟਰ ਹੈ, ਚਾਹੇ ਉਹ ਸਿਵਲ ਇੰਜੀਨੀਅਰਿੰਗ ਡਿਪਾਰਟਮੈਂਟ ਦੀ ਗੱਲ ਕਰੀਏ, ਗੁਰੂ ਨਾਨਕ ਦੇਵ ਪੋਲੀਟੈਕਨਿਕ ਦੀ ਗੱਲ ਕਰੀਏ, ਚਾਹੇ ਐਗਜ਼ਾਮੀਨੇਸ਼ਨ ਹਾਲ ਗੁਰੂ ਨਾਨਕ ਦੇਵ ਕਾਲਜ ਦੀ ਗੱਲ ਕਰੀਏ, ਲੁਧਿਆਣਾ PAU library hall, Government Senior Secondary School Smart ਔਰ ਵੱਖ-ਵੱਖ ਜਗ੍ਹਾ ਤੇ ਇਹ ਸਟਰੋਂਗ ਰੂਮਾਂ ਦੇ ਜਿਹੜੇ ਨਾਮ ਹੈ ਉਹ ਦਿੱਤੇ ਗਏ ਨੇ ਔਰ ਜਿਹੜਾ ਭਾਰੀ ਪੁਲਿਸ ਬਲ ਹੈ ਉਹਨਾਂ ਸਟਰੋਂਗ ਰੂਮਾਂ ਦੇ ਬਾਹਰ ਤੈਨਾਤ ਕੀਤਾ ਗਿਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਦੋ ਤੋਂ ਤਿੰਨ ਸਟਰੋਂਗ ਰੂਮ ਬਣਾਏ ਗਏ ਨੇ ਜਿਨ੍ਹਾਂ ਦੇ ਅੰਦਰ ਮਸ਼ੀਨਾਂ ਪਈਆਂ ਨੇ ਔਰ ਜਿਹੜੀ ਕਾਊਂਟਿੰਗ ਸੈਂਟਰ ਹੈ, ਜਿਹੜੀ ਗਿਣਤੀ ਹੋਣੀ ਹੈ ਵੋਟਾਂ ਦੀ, ਉਹ ਕੱਲ ਹੋਏਗੀ। ਕੱਲ ਜਿਹੜੀ ਗਿਣਤੀ ਹੋਣੀ ਹੈ ਉਹਨਾਂ ਦੀ ਜਗ੍ਹਾ ਜਿਹੜੀ ਹੈ ਉਹ ਵੱਖ-ਵੱਖ ਨਿਰਧਾਰਿਤ ਕੀਤੀ ਗਈ ਹੈ, ਕਿਉਂਕਿ ਜਿੱਥੇ-ਜਿੱਥੇ ਸਟਰੋਂਗ ਰੂਮ ਹੋਣਗੇ ਉੱਥੇ ਵੀ ਕਾਊਂਟਿੰਗ ਸੈਂਟਰ ਬਣਾਏ ਗਏ ਨੇ। ਔਰ ਜਿਸ ਤਰ੍ਹਾਂ ਦੇ ਨਾਲ ਮੈਂ ਦੱਸਿਆ ਕਿ KS Aulakh Examination Hall, second floor, PAU Ludhiana, ਇਹ ਕਾਊਂਟਿੰਗ ਸੈਂਟਰ ਨੇ। Doctor Jasmer Singh Hall, PAU campus Ludhiana, Government Senior Secondary School Smart, PAU campus Ludhiana, SRS Government College Rishi Nagar Ludhiana, second floor mechanical department hall, Guru Nanak Engineering College Ludhiana, Sukhdev Singh Bhawan, PAU Ludhiana ਔਰ ਇਸੇ ਤਰ੍ਹਾਂ ਡਾਕਟਰ DS ਦੇਵ ਐਗਜ਼ਾਮੀਨੇਸ਼ਨ ਹਾਲ, PAU Ludhiana, ਇਹ ਕਾਊਂਟਿੰਗ ਸੈਂਟਰ ਦੇ ਨਾਮ ਨੇ ਜਿੱਥੇ ਕੱਲ ਸਵੇਰ 8 ਵਜੇ ਕਾਊਂਟਿੰਗ ਸ਼ੁਰੂ ਹੋਏਗੀ। ਕੱਲ 11-12 ਵਜੇ ਦੇ ਕਰੀਬ ਇਹ ਸਾਫ਼ ਤਸਵੀਰ ਹੋ ਜਾਏਗੀ ਕਿ ਸਰਕਾਰ ਦੇਸ਼ ਦੇ ਵਿੱਚ ਕਿਸ ਦੀ ਬਣ ਰਹੀ ਹੈ ਔਰ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਨੇ ਕਿੰਨੀਆਂ ਸੀਟਾਂ ਹਾਸਲ ਕੀਤੀਆਂ ਔਰ EVM ਮਸ਼ੀਨਾਂ ਦੇ ਵਿੱਚ ਜਿਹੜੇ ਉਮੀਦਵਾਰਾਂ ਦੀ ਕਿਸਮਤ ਕੈਦ ਹੈ, ਜਿਨ੍ਹਾਂ ਦੀ ਸੁਰੱਖਿਆ ਇਹ ਪੁਲਿਸ ਅਫਸਰ ਕਰ ਰਹੇ ਨੇ, ਬਾਕੀ ਜਿਹੜੇ ਪੁਲਿਸ ਮੁਲਾਜ਼ਮ ਇਹਨਾਂ EVM ਮਸ਼ੀਨਾਂ ਦੀ ਸੁਰੱਖਿਆ ਕਰ ਰਹੇ ਨੇ, ਉਹਨਾਂ EVM ਮਸ਼ੀਨਾਂ ਦੇ ਵਿੱਚੋਂ ਜਿੱਤ ਕਿਹੜੀ ਪਾਰਟੀ ਦੇ ਉਮੀਦਵਾਰ ਦੀ ਨਿਕਲਦੀ ਹੈ, ਉਹ ਕੱਲ ਤਸਵੀਰ ਸਾਫ਼ ਹੋਏਗੀ ਔਰ ਅਸੀਂ ਪਲ ਪਲ ਦੀ ਜਾਣਕਾਰੀ ਤੁਹਾਡੇ ਤੱਕ ਕੱਲ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.
Sangrur Lok Sabha ਹਲਕਾ ਸੀਟ 'ਤੇ ਦੋ ਥਾਵਾਂ ਤੇ ਗਿਣਤੀ ਹੋਣੀ ਹੈ, ਜ਼ਿਲ੍ਹਾ ਸੰਗਰੂਰ ਤੇ ਜ਼ਿਲ੍ਹਾ ਬਰਨਾਲਾ ਵਿੱਚ। ਬਰਨਾਲਾ ਦੇ ਤਿੰਨ ਵਿਧਾਨ ਸਭਾ ਹਲਕਿਆਂ ਦੀ ਬਰਨਾਲਾ ਦੇ SD college ਵਿੱਚ ਜਿਹੜੇ ਸਟਰੋਂਗ ਰੂਮ ਬਣਾਏ ਗਏ ਨੇ, ਉੱਥੇ ਦੱਸਾਂਗੇ। ਇੱਥੇ ਬਰਨਾਲਾ, ਮਹਿਲ ਕਲਾਂ ਤੇ ਭਦੌੜ ਤਿੰਨ ਹਲਕਿਆਂ ਦੇ ਸਟਰੋਂਗ ਰੂਮ ਬਣਾਏ ਗਏ ਨੇ। ਗਰਮੀ ਨੂੰ ਦੇਖਦੇ ਏਸੀ ਦੇ ਬੰਦੋਬਸਤ ਕੀਤੇ ਗਏ ਨੇ, ਟੈਂਟ ਲਗਾਏ ਗਏ ਨੇ, ਮੁਲਾਜ਼ਮਾਂ ਵਾਸਤੇ ਕੂਲਰ ਬੰਦੋਬਸਤ ਕੀਤੇ ਗਏ ਨੇ, ਮੀਡੀਆ ਸੈਂਟਰ ਤਿਆਰ ਕੀਤਾ ਗਿਆ ਜਿੱਥੇ ਮੀਡੀਆ ਪਰਸਨ ਵਾਸਤੇ ਬੰਦੋਬਸਤ ਰੱਖਿਆ ਗਿਆ। ਉੱਥੇ ਦੱਸਣਾ ਚਾਹਾਂਗੇ, ਇੱਥੇ ਵੱਖ-ਵੱਖ ਸਿਕਿਉਰਿਟੀ ਦਾ ਬੰਦੋਬਸਤ ਵੀ ਹੈ, ਬਟ ਵੱਖ-ਵੱਖ ਫੋਰਸਸ ਲਗਾਈ ਗਈ ਹੈ ਤੇ ਬਿਨਾਂ ਆਈਡੀ ਕਾਰਡ, ਆਇਡੈਂਟੀ ਪ੍ਰੂਫ ਤੋਂ ਬਿਨਾਂ ਅੰਦਰ ਕਿਸੇ ਨੂੰ ਆਉਣ ਜਾਣ ਦਿੱਤਾ ਨਹੀਂ ਜਾ ਰਿਹਾ। ਉਸ ਨੂੰ ਲੈ ਕੇ ਮੁਕੰਮਲ ਤਿਆਰੀਆਂ ਰੱਖੀਆਂ ਗਈਆਂ ਤੇ ਗਰਮੀ ਦਾ ਮੌਸਮ ਵੀ ਹੈ। ਪਰ ਅਸੀਂ ਦੱਸਣਾ ਚਾਹਾਂਗੇ, ਕੱਲ ਇਸੇ ਜਗ੍ਹਾ ਤੋਂ ਹੀ ਲੋਕ ਸਭਾ ਹਲਕਾ ਸੰਗਰੂਰ ਦੇ ਨਤੀਜੇ ਸਵੇਰੇ 7 ਵਜੇ ਤੋਂ ਆਉਣੇ ਸ਼ੁਰੂ ਹੋ ਜਾਣਗੇ। ਤਿੰਨ ਵਿਧਾਨ ਸਭਾ ਹਲਕਿਆਂ ਦੀ ਗਿਣਤੀ ਬਰਨਾਲਾ ਦੇ SD college ਵਿੱਚ ਹੋਣੀ ਹੈ ਤੇ 6 ਵਿਧਾਨ ਸਭਾ ਹਲਕਿਆਂ ਦੀ ਗਿਣਤੀ ਜ਼ਿਲ੍ਹਾ ਸੰਗਰੂਰ ਦੇ ਕਾਲਜ ਵਿੱਚ ਹੋਣੀ ਹੈ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ, PTC news.
4 ਜੂਨ ਨੂੰ ਲੋਕ ਸਭਾ ਚੋਣਾਂ ਦੇ ਨਤੀਜੇ ਆਉਣੇ ਨੇ ਔਰ ਉਮੀਦਵਾਰਾਂ ਦਾ ਫੈਸਲਾ ਜਿਹੜਾ ਹੈ ਉਹ ਜਨਤਾ ਦੀ ਕਚਹਿਰੀ ਵਿੱਚ ਕਿਸ ਤਰ੍ਹਾਂ ਦਾ ਉਹਨਾਂ ਨੇ ਰੱਖਿਆ ਹੈ, ਇਸ ਸਭ ਦਾ ਜਿਹੜਾ ਖੁਲਾਸਾ ਹੋਣਾ ਹੈ। ਔਰ ਇਸ ਵਕਤ ਇਹਨਾਂ ਉਮੀਦਵਾਰਾਂ ਦੀਆਂ ਕਿਸਮਤਾਂ ਜਿਹੜੀਆਂ ਨੇ ਉਹ ਵੀਵੀਪੈਟ ਮਸ਼ੀਨਾਂ ਦੇ ਵਿੱਚ ਕੈਦ ਹੋ ਚੁੱਕੀਆਂ। ਔਰ ਜੇਕਰ ਗੱਲ ਕਰੀਏ ਲੋਕ ਸਭਾ ਹਲਕਾ ਗੁਰਦਾਸਪੁਰ ਦੀ, ਤਾਂ ਅਸੀਂ ਇਸ ਵਕਤ ਖੜੇ ਹਾਂ ਸਟਰੋਂਗ ਰੂਮ ਬਟਾਲਾ ਵਿਧਾਨ ਸਭਾ ਦੇ ਬਾਹਰ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਸੁਰੱਖਿਆ ਦੇ ਤਹਿਤ ਜਿਹੜੀ ਹੈ ਇਹ ਸਾਰੇ ਸਟਰੋਂਗ ਰੂਮਸ ਦੀ ਸੁਰੱਖਿਆ ਕੀਤੀ ਜਾ ਰਹੀ ਹੈ ਔਰ ਪੈਰਾਮਿਲਟਰੀ ਫੋਰਸਿਸ ਦੇ ਜਵਾਨ ਜਿਹੜੇ ਨੇ ਉਹ ਵੀ ਬਾਹਰ ਤੈਨਾਤ ਕਰ ਦਿੱਤੇ ਗਏ ਨੇ ਔਰ ਸਟਰੋਂਗ ਰੂਮ ਨੂੰ ਪੂਰੀ ਤਰ੍ਹਾਂ ਨਾਲ ਸੀਲ ਕੀਤਾ ਗਿਆ। ਔਰ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜੀ ਸੀਲ ਦੀ ਪ੍ਰਕਿਰਿਆ ਸਾਰੀ ਸੀ, ਇਹ ਮੌਜੂਦਾ ਇਲੈਕਸ਼ਨ ਏਜੰਟਸ ਨੇ ਜਿਹੜੀ ਵੱਖੋ ਵੱਖ ਪਾਰਟੀਆਂ ਦੇ, ਉਹਨਾਂ ਦੀ ਮੌਜੂਦਗੀ ਦੇ ਵਿੱਚ ਜਿਹੜੀ ਹੈ ਉਹ ਕਰਵਾਈ ਗਈ ਸੀ, ਜਦੋਂ ਵੀਵੀਪੈਟ ਮਸ਼ੀਨਸ ਜਿਹੜੀਆਂ ਇੱਥੇ ਪਹੁੰਚੀਆਂ ਨੇ। ਔਰ ਇਹ ਜਿਹੜੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਜਿਹੜੇ 26 ਉਮੀਦਵਾਰ ਨੇ, ਉਹਨਾਂ ਦੀ ਕਿਸਮਤ ਦਾ ਫੈਸਲਾ ਜਿਹੜਾ ਹੈ ਉਹ ਇਹਨਾਂ ਵੀਵੀਪੈਟ ਮਸ਼ੀਨਸ ਦੇ ਵਿੱਚ ਜੋ ਹੈ ਉਹ ਕੈਦ ਹੋ ਚੁੱਕਾ। ਔਰ ਇਸ ਦੇ ਨਾਲ ਹੀ ਮੈਂ ਹੁਣ ਤੁਹਾਨੂੰ ਦਿਖਾਵਾਂਗਾ ਕਿ ਇਸ ਕਾਊਂਟਿੰਗ ਸੈਂਟਰ ਦੇ ਵਿੱਚ ਅਸੀਂ ਇਸ ਵਕਤ ਖੜੇ ਹਾਂ, ਇਹ ਬਟਾਲਾ ਦਾ ਵਿਧਾਨ ਸਭਾ ਦਾ ਕਾਊਂਟਿੰਗ ਸੈਂਟਰ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਇੱਥੇ ਟੇਬਲਸ ਵਗੈਰਾ ਲਗਾ ਕੇ ਪੂਰੀ ਤਰ੍ਹਾਂ ਨਾਲ ਤਿਆਰੀ ਜਿਹੜੀ ਹੈ ਉਹ ਮੁਕੰਮਲ ਕਰ ਲਈ ਗਈ ਹੈ ਔਰ ਇਸੇ ਜਗ੍ਹਾ ਤੇ ਬੈਠ ਕੇ ਹੀ ਜਿਹੜੀ ਹੈ ਉਹ ਸਵੇਰੇ ਕਾਊਂਟਿੰਗ ਹੋਣੀ ਹੈ। ਇੱਥੇ ਵੀਵੀਪੈਟ ਜਿਹੜੇ ਟੇਬਲ ਲਗਾਏ ਗਏ ਨੇ, ਵੱਖ-ਵੱਖ ਵੀਵੀਪੈਟਸ ਜਿਹੜੀਆਂ ਨੇ ਇੱਥੇ ਖੁੱਲਣਗੀਆਂ ਔਰ ਰਾਊਂਡ ਵਾਈਜ਼ ਜਿਹੜੀ ਹੈ ਉਹ ਗਿਣਤੀ ਹੋਵੇਗੀ ਔਰ ਸਾਰੀਆਂ ਹੀ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਉਹਨਾਂ ਦੇ ਪੋਲਿੰਗ ਏਜੰਟਸ ਨੇ, ਉਹ ਇੱਥੇ ਬੈਠੇ ਹੋਣਗੇ ਔਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜੀ ਹੈ ਗਿਣਤੀ ਹੋਣੀ ਹੈ। ਕਿਵੇਂ ਦੇ ਪ੍ਰਬੰਧ ਕਰ ਲਏ ਗਏ ਨੇ? ਕਿੰਨੇ ਵਜੇ ਜਿਹੜੀ ਹੈ ਕਾਊਂਟਿੰਗ ਸ਼ੁਰੂ ਹੋ ਜਾਣੀ ਹੈ? ਕਿੰਨੇ ਰਾਊਂਡਸ ਦੇ ਵਿੱਚ ਕਾਊਂਟਿੰਗ ਹੋਣੀ ਹੈ? ਕਿਸ ਤਰ੍ਹਾਂ ਦੀ ਪ੍ਰਕਿਰਿਆ ਚੱਲ?
ਜੀ, ਸਾਡੀ 8 ਵਜੇ ਕਾਊਂਟਿੰਗ ਸਟਾਰਟ ਹੋ ਜਾਏਗੀ। 201 ਟੋਟਲ ਪੋਲਿੰਗ ਬੂਥ ਨੇ। ਸੋ ਇੱਕ ਰਾਊਂਡ ਵਿੱਚ 14 ਮਸ਼ੀਨਾਂ ਆਉਂਦੀਆਂ, that means ਆਪਣੇ 15 ਰਾਊਂਡ ਹੋਣਗੇ ਜੀ। ਸੋ 15 ਰਾਊਂਡ ਤੋਂ ਬਾਅਦ ਸਾਡੀ ਰਿਜ਼ਲਟ ਕਲੀਅਰ ਹੋ ਜਾਏਗਾ।
ਕਿੰਨੇ ਲੋਕਾਂ ਨੂੰ ਅਲਾਉ ਕੀਤਾ ਜਾ ਰਿਹਾ? ਕਿੰਨੇ ਪੋਲਿੰਗ ਏਜੰਟਸ ਬਣ ਸਕਦੇ ਨੇ ਇੱਕ ਪਾਰਟੀ?
ਸੀ, ਇਹ ਇੱਕ ਪਾਰਟੀ ਦਾ ਇੱਕ ਹੀ ਕਾਊਂਟਿੰਗ ਏਜੰਟ ਹੋਵੇਗਾ। ਆਪਣੇ 27 ਉਹ ਹੈਗੇ, so counting agents will be according to that only. ਉਹਨਾਂ ਨੂੰ ਫਾਰਮ 18 ਜਿਹੜਾ ਹੈਗਾ ਉਹ that they will have to produce plus their ID cards, ਫਿਰ ਉਹਨਾਂ ਦੀ ਐਂਟਰੀ ਜਿਹੜੀ ਹੈ ਰੈਗੂਲੇਟ ਕੀਤੀ ਜਾਏਗੀ। So everything is in security. ਅਸੀਂ ਇਨਸ਼ੋਰ ਕਰਦੇ ਹਾਂ ਕਿ ਅਸੀਂ ਬਿਲਕੁਲ ਅੰਡਰ ਡਿਸਪਲਿਨ ਇੱਕ ਟਰਾਂਸਪੇਰੈਂਟ ਕਾਊਂਟਿੰਗ ਕਰਾਵਾਂਗੇ।
ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.
ਇਸ ਸਮੇਂ ਅਸੀਂ ਖਰੜ ਦੇ ਪੋਲੀਟੈਕਨੀਕਲ ਕਾਲਜ ਦੇ ਠੀਕ ਬਾਹਰ ਮੌਜੂਦ ਹਾਂ, ਜਿੱਥੇ ਕਿ ਦੋ ਸਟਰੋਂਗ ਰੂਮ ਬਣੇ ਹੋਏ ਨੇ, 52 ਤੇ 53। ਮੋਹਾਲੀ ਅਤੇ ਖਰੜ ਨੂੰ ਇਹੀ ਕਾਲਜ ਦੇ ਅੰਦਰ ਥਾਂ ਦਿੱਤੀ ਗਈ ਹੈ। ਇੱਥੇ ਸੁਰੱਖਿਆ ਦੇ ਖਾਸ ਪ੍ਰਬੰਧ ਨੇ, ਜਿੱਥੇ ਕਿ ਪਹਿਲਾ ਘੇਰਾ ਜਿਹੜਾ ਬਾਹਰਲਾ ਘੇਰਾ ਆ ਉਹ ਪੰਜਾਬ ਪੁਲਿਸ ਦਾ, ਉਸ ਤੋਂ ਅਗਲਾ ਘੇਰਾ ਆਰਮਡ ਫੋਰਸ ਦਾ ਤੇ ਉਸ ਤੋਂ ਅਗਲਾ ਘੇਰਾ ਜਿਹੜਾ ਪੈਰਾਮਿਲਟਰੀ ਫੋਰਸ ਦਾ। ਤਿੰਨ ਲੇਅਰ ਸਿਕਿਉਰਿਟੀ ਜਿਹੜੀ ਹੈ ਇਸ ਨੂੰ ਦਿੱਤੀ ਗਈ ਹੈ ਤੇ ਇੱਥੇ ਅੰਦਰ ਜਾਣ ਦੀ ਜਿਹੜੀ ਇਜਾਜ਼ਤ ਹੈ ਉਹ ਆਮ ਨਹੀਂ ਹੈ। ਇੱਥੇ ਜਿਹੜਾ ਆ ਕਿ ਕਾਰਡ ਬਣਦਾ, ਕਾਰਡ ਦੇ ਰਾਹੀਂ ਤੁਸੀਂ ਅੰਦਰ ਜਾਓਗੇ। ਜੇਕਰ ਤੁਹਾਨੂੰ ਅੰਦਰੋਂ ਜਾਂ ਕਿਸੇ ਨੇ ਬੁਲਾਇਆ ਆ ਤਾਂ ਉਹ ਪਹਿਲਾਂ ਉਹਦੀ ਮਨਜ਼ੂਰੀ ਲਵੇਗਾ, ਕਿਉਂਕਿ ਬਿਲਕੁਲ ਹੀ ਅੰਦਰ ਸੇਫਲੀ ਜਿਹੜੇ ਉਹ ਮਸ਼ੀਨਾਂ ਨੇ ਈਵੀਐਮ ਦੀਆਂ ਉਹ ਰੱਖੀਆਂ ਗਈਆਂ ਨੇ। ਕੱਲ 7:30 ਵਜੇ ਸਟਰੋਂਗ ਰੂਮ ਨੂੰ ਖੋਲ੍ਹਿਆ ਜਾਵੇਗਾ, ਉਸ ਤੋਂ ਬਾਅਦ ਜਿਹੜੀ ਆ ਇਹਦੀ ਗਿਣਤੀ ਆ ਉਹ 8 ਵਜੇ ਸ਼ੁਰੂ ਕੀਤੀ ਜਾਵੇਗੀ। ਪਹਿਲਾਂ ਬੈਲਟ ਪੇਪਰ ਦੀ ਗਿਣਤੀ ਹੋਵੇਗੀ, ਫਿਰ ਜਿਹੜੀ ਈਵੀਐਮ ਮਸ਼ੀਨ ਦੀ ਗਿਣਤੀ ਹੋਵੇਗੀ। ਇਸ ਨੂੰ ਪੂਰੀ ਤਰ੍ਹਾਂ ਬੰਦ ਰੱਖਿਆ ਗਿਆ। ਫਾਇਰ ਬ੍ਰਿਗੇਡ, ਐਂਬੂਲੈਂਸ, ਹਰ ਇੱਕ ਇੰਤਜ਼ਾਮ ਅੰਦਰ ਕੀਤੇ ਗਏ ਨੇ। ਇਹ ਪਹਿਲੇ ਘੇਰੇ ਦੀ ਜਿਹੜੀ ਸਿਕਿਉਰਿਟੀ ਹੈਗੀ ਹੈ, ਇੱਥੋਂ ਹੀ ਜਿਹੜਾ ਬਿਲਕੁਲ ਚੈਕਿੰਗ ਕੀਤੀ ਜਾਂਦੀ ਹੈ ਅੰਦਰ ਜਾਣ ਵਾਲੇ ਦੀ, ਤੇ ਉਸ ਤੋਂ ਬਾਅਦ ਕੇਵਲ ਜਿਹੜਾ ਜ਼ਰੂਰੀ ਹੈ ਉਹੀ ਅੰਦਰ ਜਾ ਸਕਦਾ ਹੈ। ਦੋ ਸਟਰੋਂਗ ਰੂਮ ਇੱਥੇ ਬਣਾਏ ਗਏ ਨੇ ਪ੍ਰੋਪਰ ਪੂਰੀ ਸਿਕਿਉਰਿਟੀ ਦੇ ਤਹਿਤ। ਇਦਾਂ ਹੀ ਸਾਰੇ ਕਿਤੇ ਪੰਜਾਬ ਦੇ ਵਿੱਚ ਇਹੀ ਹਾਲਾਤ ਜਿਹੜੇ ਦੇਖਣ ਨੂੰ ਮਿਲਣਗੇ। ਤਿੰਨ ਲੇਅਰ ਦੀ ਸਿਕਿਉਰਿਟੀ ਦੇ ਵਿੱਚ ਜਿਹੜੀਆਂ ਈਵੀਐਮ ਦੀਆਂ ਮਸ਼ੀਨਾਂ ਉਹ ਰੱਖੀਆਂ ਗਈਆਂ ਨੇ, ਤਾਂ ਕਿ ਬਿਲਕੁਲ ਜਿਹੜਾ ਇਮਾਨਦਾਰੀ ਦੇ ਨਾਲ, ਬਿਲਕੁਲ ਨਿਰਪੱਖਤਾ ਦੇ ਨਾਲ ਸਟੀਕ ਨਤੀਜੇ ਲੋਕਾਂ ਦੇ ਸਾਹਮਣੇ ਆ ਸਕਣ, ਸਟੀਕ ਨਤੀਜੇ ਜਿਹੜੇ ਨੇ ਉਹ ਹੋ ਸਕਣ। ਸੋ ਹੁਣ ਕੱਲ ਦਾ ਇੱਕ ਸਮਾਂ ਰਹਿ ਗਿਆ, ਕੁਝ ਘੰਟੇ ਬਾਕੀ ਨੇ ਤੇ ਇੱਥੇ ਹੀ ਜਿਹੜੀ ਉਹ ਗਿਣਤੀ ਵੀ ਹੋਵੇਗੀ, ਇੱਥੇ ਹੀ ਰਿਜ਼ਲਟ ਜਿਹੜੇ ਉਹ ਸਾਹਮਣੇ ਆਉਣੇ ਸ਼ੁਰੂ ਹੋਣਗੇ। ਇਦਾਂ ਹੀ ਹਰ ਸਟਰੋਂਗ ਰੂਮ ਦੇ ਬਾਹਰ ਜਿਹੜੇ ਤੁਹਾਨੂੰ ਨਤੀਜੇ ਮਿਲਣਗੇ ਕਿ ਕੌਣ ਕਿਹੜੇ ਹਲਕੇ ਚੋਂ ਅੱਗੇ ਜਾ ਰਿਹਾ, ਕੌਣ ਜਿੱਤ ਰਿਹਾ ਜਾਂ ਕੌਣ ਪਛੜ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕੱਲ ਸਵੇਰੇ 8 ਵਜੇ ਤੋਂ ਬਾਅਦ ਹੀ ਸਾਰੇ ਨਤੀਜਿਆਂ ਦਾ ਰਿਜ਼ਲਟ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Kharar.
ਲੋਕ ਸਭਾ ਚੋਣਾਂ ਵਿੱਚ ਪਈਆਂ ਵੋਟਾਂ ਦੀ ਗਿਣਤੀ ਹੋਣ ਦੇ ਵਿੱਚ ਚੰਦ ਘੰਟੇ ਬਚੇ ਨੇ। ਚੰਦ ਘੰਟੇ ਬਾਅਦ ਇਹ ਤਸਵੀਰ ਸਾਫ਼ ਹੋ ਜਾਊ ਕਿ ਦੇਸ਼ ਦੀ ਜਨਤਾ ਦੇਸ਼ ਦੀ ਵਾਗਡੋਰ ਕਿਸ ਪਾਰਟੀ ਦੇ ਹੱਥ 'ਚ ਸੌਂਪਣ ਜਾ ਰਹੀ ਹੈ, ਕਿਸ ਉਮੀਦਵਾਰ ਦੇ ਸਿਰ ਜਿੱਤ ਦਾ ਸਿਹਰਾ ਬੱਝਣ ਜਾ ਰਿਹਾ ਹੈ। ਪਰ ਜਿੱਥੇ ਇਸ ਗੱਲ ਨੂੰ ਲੈ ਕੇ ਚੋਣ ਕਮਿਸ਼ਨ ਵੱਲੋਂ ਵੋਟਾਂ ਦੀ ਗਿਣਤੀ ਨੂੰ ਲੈ ਕੇ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਜਿੱਤ ਦੇ ਜਸ਼ਨ ਮਨਾਉਣ ਦੀਆਂ ਤਿਆਰੀਆਂ ਵੀ ਜਿਹੜੀਆਂ ਉਹ ਪੂਰੇ ਸਿਖਰਾਂ ਤੇ ਨੇ। ਅਸੀਂ ਪਹੁੰਚੇ ਅੰਮ੍ਰਿਤਸਰ ਦੀ ਮਸ਼ਹੂਰ, ਵਿਸ਼ਵ ਭਰ ਦੇ ਵਿੱਚ ਪ੍ਰਸਿੱਧ ਜਿਹੜੀ ਬਾਂਸਲ ਸਵੀਟ, ਜੋ ਕਿ ਲੱਡੂਆਂ ਦੇ ਵਾਸਤੇ ਖਾਸ ਤੌਰ ਤੇ ਮਸ਼ਹੂਰ ਹੈ, ਔਰ ਇੱਥੇ ਅੱਜ ਖਾਸ ਤਿਆਰੀ ਕੀਤੀ ਜਾ ਰਹੀਆਂ ਨੇ। ਵੋਟਾਂ ਦੇ ਨਤੀਜੇ ਆਉਣੇ ਸ਼ੁਰੂ ਹੋਣਗੇ, ਰੁਝਾਨ ਆਉਣੇ ਸ਼ੁਰੂ ਹੋਣਗੇ, ਤਾਂ ਸਭ ਤੋਂ ਪਹਿਲਾਂ ਗੱਲ ਚੱਲੂਗੀ ਮੂੰਹ ਮਿੱਠਾ ਕਰਾਉਣ ਦੀ। ਔਰ ਜਦੋਂ ਮੂੰਹ ਮਿੱਠਾ ਕਰਾਉਣ ਤੋਂ ਉੱਤੇ ਲਈ ਜਸ਼ਨ ਜਦੋਂ ਮਨਾਏ ਜਾਣੇ ਤੇ ਜਸ਼ਨ ਦੇ ਲੱਡੂ ਜਿਹੜੇ ਹੈ ਉਹ ਇੱਥੇ ਖਾਸ ਤੌਰ ਤੇ ਤਿਆਰ ਕੀਤੇ ਜਾ ਰਹੇ ਨੇ। ਤੋਂ 6 ਕਿਲੋ ਦਾ ਇਹ ਲੱਡੂ ਵਿਸ਼ੇਸ਼ ਤੌਰ ਤੇ ਤਿਆਰ ਕੀਤਾ ਗਿਆ, ਜਿਸ ਤੇ ਲਿਖਿਆ ਹੈ ਜੀਤ ਕਾ ਲੱਡੂ।
ਤੋਂ ਕੀ ਖਾਸ ਤਿਆਰੀਆਂ ਨੇ, ਕਿੰਨੇ ਕੁ ਆਰਡਰ ਨੇ, ਇਸ ਬਾਰੇ ਗੱਲ ਕਰੀ ਸਾਡੇ ਨਾਲ ਮੌਜੂਦ ਨੇ ਬਾਂਸਲ ਸਵੀਟ ਤੋਂ ਸਾਗਰ। ਲੱਡੂਆਂ ਦੇ ਕਿੰਨੇ ਕੁ ਆਰਡਰ ਆਏ ਹੈ, ਕੀ ਖਾਸ ਤਿਆਰੀਆਂ ਨੇ?
सर देखो, जीत हार तो किसी ना किसी की होनी ही है, बट लेकिन इस सब जितनी भी पार्टीज़ इस बार है ना, इस बार तो पहले पार्टीज़ भी काफ़ी ज़्यादा हैं पहले से कंपैरेटिवली, तो हर पार्टी में इतना कॉन्फिडेंस है अभी जीतने का कि सभी जनों की, सभी पार्टियों की तरफ से हमें काफ़ी ऑर्डर्स आए हैं। लगा लीजिए आप मोर देन आप लगा लो 50-60 क्विंटल के ऑर्डर हमें अभी तक आ चुके हुए हैं।
50-60 ਕੁਇੰਟਲ
50-60 क्विंटल के ऑर्डर आ चुके हैं और सिर्फ अमृतसर से नहीं, अमृतसर के अलावा गुरदासपुर, बटाला, तरन तारन, जंडियाले, जो भी आसपास नज़दीक एरिया, सारी जगह से ऑर्डर्स आए हैं। और कल जैसे वोटिंग का मेन रिजल्ट का डे है, तो हमें उम्मीद है कि जितना हमारा नॉर्मली सेल होता था उससे हमारा डबल जाएगा ये वाला टारगेट।
ਤੋਂ ਫਿਲਹਾਲ ਜਿੱਤ ਦੇ ਜਸ਼ਨਾਂ ਦੀ ਪੂਰੀ ਤਿਆਰੀ ਹੈ, ਪਰ ਇਹ ਜਸ਼ਨ ਕਿਸ ਦੇ ਹਿੱਸੇ ਆਉਂਦੇ ਨੇ, ਕਿਸ ਦੇ ਲੇਖੇ ਆਉਂਦੇ ਨੇ, ਇਸ ਦੇ ਲਈ ਇੰਤਜ਼ਾਰ ਹੋਊਗਾ ਕੱਲ ਯਾਨੀ ਕਿ 4 ਜੂਨ ਵੋਟਾਂ ਦੀ ਗਿਣਤੀ ਦਾ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.
ਬੇਸ਼ੱਕ ਵੱਖ-ਵੱਖ ਚੈਨਲਾਂ ਦੇ ਏਜੰਸੀਆਂ ਦੇ ਐਗਜ਼ੈਕਟਿਵ ਪੋਲ ਵੀ ਆਏ ਨੇ, ਪਰ ਸਹੀ ਪੋਲ ਕਿਹੜੇ ਹੁੰਦੇ ਨੇ ਇਹ ਹਜੇ ਕੁਝ ਘੰਟਿਆਂ ਬਾਅਦ ਪਤਾ ਲੱਗੇਗਾ। ਪਰ ਕਿਹੜੇ ਉਮੀਦਵਾਰ ਜਿੱਤਦੇ ਨੇ, ਉਹਨਾਂ ਦੀ ਜਿੱਤ ਵਿੱਚ ਲੱਡੂ ਵੰਡੇ ਜਾਣੇ ਨੇ, ਢੋਲ ਢਮੱਕੇ ਹੋਣੇ ਨੇ, ਰੰਗ ਖੇਡਿਆ ਜਾਣਾ, ਉਸ ਲਈ ਵੀ ਤਿਆਰੀਆਂ ਜ਼ੋਰਾਂ ਨਾਲ ਚੱਲ ਰਹੀਆਂ ਨੇ। ਅਸੀਂ ਇਸ ਵਕਤ ਬਠਿੰਡਾ 'ਚ ਮੌਜੂਦ ਹਾਂ, ਜਿੱਥੇ ਇੱਕ ਮਸ਼ਹੂਰ ਹਲਵਾਈ ਹੈ ਜਿਹੜੇ ਹਰ ਸਾਲ ਜਿਨ੍ਹਾਂ ਦੇ ਚੋਣਾਂ ਸਮੇਂ ਵੱਡੀ ਤਾਦਾਦ ਵਿੱਚ ਲੱਡੂ ਵਿਕਦੇ ਨੇ। ਬੇਸ਼ੱਕ ਇਸ ਵਾਰ ਕੋਈ ਆਰਡਰ ਨਹੀਂ ਆਇਆ ਕਿਸੇ ਪਾਰਟੀ ਦਾ, ਪਰ ਉਹਨਾਂ ਨੇ ਤਿਆਰੀ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਦਿਖਾ ਦਈਏ ਕਿ ਲੱਡੂ ਆ ਜਿਹੜੇ ਇੱਥੇ ਬਣਾਏ ਜਾ ਰਹੇ ਨੇ, ਤਿੰਨ ਚਾਰ ਮੇਲ ਦੇ ਜਿਹੜੇ ਲੱਡੂ ਇੱਥੇ ਬਣਾਉਂਦੇ ਨੇ, ਤਾਂ ਜੋ ਜਿਹੜੇ ਜਿੱਤ ਪ੍ਰਾਪਤ ਕਰਦੇ ਨੇ ਉਹਨਾਂ ਦੇ ਪ੍ਰਸ਼ੰਸਕ ਨੇ, ਉਹਨਾਂ ਦੇ ਵਰਕਰ ਨੇ ਜਾਂ ਖੁਦ ਉਮੀਦਵਾਰ ਨੇ, ਉਹ ਲੱਡੂਆਂ ਦੀ ਬਰਸਾਤ ਕਰਦੇ ਨੇ, ਲੱਡੂ ਵੰਡਦੇ ਨੇ, ਖੁਸ਼ੀ ਮਨਾਉਂਦੇ ਨੇ। ਪਰ ਇਸ ਵਾਰ ਆ ਜਿਹੜੇ ਦੁਚਿੱਤੀ ਹੈਗੀ ਆ ਵਰਕਰਾਂ ਵਿੱਚ ਵੀ ਤੇ ਉਮੀਦਵਾਰਾਂ ਵਿੱਚ ਵੀ, ਇਸ ਕਰਕੇ ਹਜੇ ਤੱਕ ਲੱਡੂਆਂ ਦੇ ਆਰਡਰ ਲੱਗਦਾ ਨਹੀਂ ਕਿਸੇ ਨੇ ਦਿੱਤੇ ਹੋਣਗੇ। ਪਰ ਹਲਵਾਈ ਨੇ ਜਿਹੜੇ ਕੱਲ੍ਹ ਦੀ ਜਸ਼ਨ ਲਈ ਲੱਡੂਆਂ ਦੀ ਤਿਆਰੀ ਕਰ ਰਹੇ ਨੇ, ਸਵੇਰ ਤੋਂ ਲੱਗੇ ਹੋਏ ਨੇ। ਕੱਲ੍ਹ ਤੱਕ ਆ ਜਿਹੜੇ ਕਾਫੀ ਤਾਦਾਦ ਵਿੱਚ ਲੱਡੂ ਇਹ ਤਿਆਰ ਕਰਨਗੇ। ਲੱਡੂ ਵੀ ਕਈ ਮੇਲ ਦੇ ਨੇ। ਗੱਲਬਾਤ ਕਰਦੇ ਹਾਂ ਆਪਾਂ ਬਾਈ ਜੀ ਨਾਲ। ਬਾਈ ਜੀ, ਕੀ ਨਾਮ ਹੈਗਾ ਤੁਹਾਡਾ ਤੇ ਇਸ ਵਾਰ ਲੱਡੂਆਂ ਦਾ ਆਰਡਰ ਕਿੱਥੋਂ ਆਇਆ ਕੋਈ, ਪਹਿਲਾਂ ਤਾਂ ਇਹ ਦੱਸੋ।
ਹਜੇ ਤੱਕ ਤਾਂ ਕੋਈ ਆਰਡਰ ਨਹੀਂ ਆਇਆ ਜੀ।
ਹਾਂ
ਨਹੀਂ ਤਾਂ ਜਿਵੇਂ ਪਹਿਲਾਂ ਚੋਣਾਂ ਹੁੰਦੀਆਂ ਜਦੋਂ ਵੀ, ਸਾਨੂੰ ਹਰ ਪਾਰਟੀ ਦੇ ਛੋਟੇ ਲੀਡਰ ਸਾਹਿਬ ਸਾਨੂੰ ਆਰਡਰ ਲਿਖਾਉਣਾ ਸ਼ੁਰੂ ਕਰ ਦਿੰਦੇ ਆ, ਆਰਡਰ ਆਉਣੇ ਸ਼ੁਰੂ ਹੋ ਜਾਂਦੇ ਸਾਡੇ ਕੋਲ।
ਹਾਂ
ਬਟ ਇਸ ਸਾਲ ਜਿਹੜੀਆਂ ਚੋਣਾਂ ਹੋਈਆਂ, ਇਹ ਕੁਝ ਸਮਝ ਨਹੀਂ ਆ ਰਿਹਾ ਵੀ ਕੀ ਬਣੂ, ਕੌਣ ਜਿੱਤੂ, ਕੌਣ ਹਾਰੂ। ਬਟ ਅਸੀਂ ਆਪਦੇ ਵੱਲੋਂ ਲੱਡੂਆਂ ਦਾ ਪੂਰਾ ਜ਼ੋਰ ਦੇ ਰੱਖਿਆ, ਜੋ ਵੀ ਜਿੱਤੂਗੀ ਪਾਰਟੀ ਸਾਡੇ ਲੱਡੂ ਵਿਕਣੇ ਹੀ ਵਿਕਣੇ ਆ ਜੀ। ਲੱਡੂ ਸਾਡੇ ਕੋਲ ਬਹੁਤ ਮੋਟੀ ਕੁਆਂਟੀਟੀ ਦੇ ਵਿੱਚ ਲੱਡੂ ਲੱਗਦੇ ਆ। ਅਸੀਂ ਤਿੰਨ ਚਾਰ ਤਰ੍ਹਾਂ ਦੇ ਲੱਡੂ ਬਣਾਉਂਦੇ ਆ, ਜਿਵੇਂ ਮੋਤੀਚੂਰ ਦਾ ਲੱਡੂ ਹੋ ਗਿਆ, ਸਾਲਾਸਰ ਲੱਡੂ ਹੋ ਗਿਆ, ਕੇਸਰ ਡਰਾਈ ਫਰੂਟ ਲੱਡੂ ਹੋ ਗਿਆ ਜੀ।
ਕਿੰਨੇ ਦਿਨਾਂ ਤੋਂ ਤਿਆਰ ਕਰਨ ਲੱਗੇ ਹੋ? ਅੱਜ ਹੀ ਲੱਗੇ ਹੋ ਤੇ ਕਿੰਨੇ?
ਨਹੀਂ, ਸਾਨੂੰ 3-4 ਦਿਨ ਹੋ ਗਏ ਲੱਡੂ ਲਗਾਤਾਰ ਤਿਆਰ ਕਰਦਿਆਂ ਨੂੰ।
ਠੀਕ ਹੈ।
ਹਾਂਜੀ।
ਕਿ ਕਿਹੜੀ ਕਿਹੜੀ ਕੁਆਲਿਟੀ ਦੇ ਜ਼ਿਆਦਾ ਵਿਕਦਾ, ਕਿਹੜਾ ਵਿਕਦਾ? ਫਿਰ ਮਹਿੰਗੇ ਸਸਤੇ ਹੀ ਫਰਕ ਪੈਂਦੇ ਹੋਣਗੇ, ਜਿਵੇਂ ਆਮ ਲੱਡੂ 150 ਰੁਪਏ, 100, 120 ਰੁਪਏ ਕਿਲੋ ਮਿਲ ਜਾਂਦੇ ਹੈਗੇ ਆ, ਕੋਈ ਜ਼ਿਆਦਾ ਮਹਿੰਗਾ ਡਰਾਈ ਫਰੂਟ ਵਾਲਾ ਵੀ ਮਹਿੰਗਾ ਵਿਕਦਾ ਹੋਊਗਾ।
ਨਹੀਂ, ਜਿਹੜਾ ਡਰਾਈ ਫਰੂਟ ਵਾਲਾ ਲੱਡੂ ਹੈ, ਕੇਸਰ ਡਰਾਈ ਫਰੂਟ ਹੈ ਜੀ, ਉਹ ਜ਼ਿਆਦਾਤਰ ਜਿਹੜੇ ਲੀਡਰ ਹੈ ਜੀ, ਉਹ ਆਪਦੇ ਰਿਸ਼ਤੇਦਾਰਾਂ ਦੇ ਵਿੱਚ ਵੰਡਣ ਨੂੰ ਲੈ ਲੈਂਦੇ ਆ। ਬਾਕੀ ਜਿਹੜੇ ਆਮ ਸ਼ਹਿਰ ਵਾਸੀ ਵੰਡਣੇ, ਉਹ ਆ ਜਿਹੜਾ ਸਾਡੇ ਸਾਹਮਣੇ ਮੋਤੀਚੂਰ ਦਾ ਲੱਡੂ ਵੰਡੀ ਜਾਂਦੇ ਆ, ਸਿੰਪਲ ਲੱਡੂ ਲੀਵਰ ਵਾਟਰ ਹੀ ਹੈ, ਇਹ ਚੱਲਦਾ ਜੀ ਜ਼ਿਆਦਾ। ਹਾਂਜੀ।
ਬਿਲਕੁਲ, ਇੱਕ ਵਾਰ ਫਿਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਲੱਡੂਆਂ ਦੀ ਜਿਹੜੀ ਤਿਆਰੀ ਹੈ ਪਿਛਲੇ 2-3 ਦਿਨਾਂ ਤੋਂ ਲਗਾਤਾਰ ਕੀਤੀ ਜਾ ਰਹੀ ਹੈ, ਪਰ ਇਸ ਵਾਰ ਨੇ ਜਿਹੜੇ ਉਮੀਦਵਾਰ ਵੀ ਦੁਚਿੱਤੀ 'ਚ ਨੇ ਤੇ ਵਰਕਰ ਵੀ ਦੁਚਿੱਤੀ 'ਚ ਨੇ, ਕਿਉਂਕਿ ਇਸ ਵਾਰ ਜਿਹੜੇ ਵੋਟਰ ਨੇ ਉਹਨਾਂ ਨੇ ਬਹੁਤੇ ਆਪਦੀ ਪੋਲ ਨਹੀਂ ਖੋਲੀ ਕਿ ਕਿਸ ਉਮੀਦਵਾਰ ਨੂੰ ਵੋਟ ਪਾ ਰਹੇ ਨੇ। ਬੇਸ਼ੱਕ ਐਗਜ਼ੈਕਟਿਵ ਪੋਲ ਵੀ ਆਏ ਨੇ, ਪਰ ਐਗਜ਼ੈਕਟਿਵ ਪੋਲ ਉਦੋਂ ਹੀ ਸੱਚ ਸਾਬਤ ਹੋਣਗੇ ਜਦੋਂ ਨਤੀਜੇ ਆਉਣਗੇ। ਤਾਂ ਹੁਣ ਵੇਟ ਹੈ ਨਤੀਜਿਆਂ ਦੀ ਕਿ ਨਤੀਜੇ ਕੀ ਆਉਂਦੇ ਨੇ, ਕਿਸ ਪਾਰਟੀ ਦੇ ਮੂੰਹ ਵਿੱਚ ਇਹ ਲੱਡੂ ਪੈਂਦੇ ਨੇ ਤੇ ਕਿਸ ਪਾਰਟੀ ਨੂੰ ਇਹ ਲੱਡੂ ਵੰਡਣ ਦਾ ਸੁਭਾਅ ਕਿਸ ਪਾਰਟੀ ਨੂੰ ਹੋਵੇਗਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਮਨੀਸ਼ ਗਰਗ, PTC news, Bathinda.